ਲਓ ਜੀ ਦੋਸਤੋ, ਡੇਰਾ ਪ੍ਰੇਮੀਆਂ ਦੇ ਲਈ ਖੁਸ਼ਖਬਰੀ ਹੈ ਤੇ ਵਿਰੋਧੀਆਂ ਦੇ ਲਈ ਬੁਰੀ ਖਬਰ ਹੈ। ਜਿਹੜੇ ਡੇਰਾ sirsa ਦੇ ਪ੍ਰੇਮੀ ਨੇ, ਜਿਹੜੇ dera mukhi Gurmeet Ram Rahim ਦੇ ਸ਼ਰਧਾਲੂ ਨੇ, ਉਹਨਾਂ ਦੇ ਲਈ ਖੁਸ਼ਖਬਰੀ ਇਹ ਹੈ ਕਿ dera mukhi Gurmeet Ram Rahim ਅੱਜ ਫੇਰ ਸੁਨਾਰੀਆ ਜੇਲ੍ਹ ਚੋਂ ਬਾਹਰ ਆ ਚੁੱਕਿਆ, ਜਿਹੜੀ ਰੋਹਤਕ ਦੀ ਜੇਲ੍ਹ ਹੈਗੀ, ਕਿਉਂਕਿ dera mukhi Gurmeet Ram Rahim ਉੱਥੇ ਕਈ ਕੇਸਾਂ ਦੇ ਵਿੱਚ ਬੰਦ ਹੈਗਾ, ਜੇਲ੍ਹ ਦੇ ਵਿੱਚ ਬੰਦ ਹੈ। ਬਲਾਤਕਾਰ ਦੇ ਤੇ ਕਤਲ ਦੇ ਕੇਸ ਨੇ ਜਿਹੜੇ, ਉਹਨਾਂ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਬੰਦ ਹੈ। ਇਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ dera mukhi Gurmeet Ram Rahim ਬਾਰ-ਬਾਰ ਕਦੇ parole ਤੇ ਕਦੇ furlough ਤੇ ਬਾਹਰ ਆਉਂਦਾ ਰਹਿੰਦਾ ਹੈ। ਤੇ ਇਸੇ ਸਾਲ 'ਚ ਜਦੋਂ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਵੋਟਾਂ ਸੀਗੀਆਂ, ਉਹਨਾਂ ਵੋਟਾਂ ਤੋਂ ਇੱਕ ਹਫ਼ਤਾ ਪਹਿਲਾਂ ਵੀ ਉਸ ਨੂੰ ਛੱਡਿਆ ਗਿਆ ਸੀਗਾ। ਉਦੋਂ ਵੀ ਉਹ sirsa ਦੇ ਡੇਰੇ ਵਿੱਚ ਰਿਹਾ ਸੀ ਤੇ ਹੁਣ ਫੇਰ ਉਸ ਨੂੰ ਇੱਕੀ ਦਿਨਾਂ ਦੀ furlough ਮਿਲੀ ਹੈ। ਹੁਣ ਵੀ ਉਹ ਜਿਹੜਾ ਸਿਰਸੇ ਦੇ ਵਿੱਚ ਡੇਰਾ ਬਣਿਆ ਹੋਇਆ ਉੱਥੇ ਰਹੇਗਾ। ਪਹਿਲਾਂ parole ਮਿਲੀ ਸੀਗੀ ਤੀਹ ਦਿਨਾਂ ਦੀ, ਉਦੋਂ ਵੀ ਉਹ ਡੇਰੇ ਦੇ ਵਿੱਚ ਗਿਆ ਸੀਗਾ। ਤੇ ਦੋਸਤੋ, ਚੇਤੇ ਰਹੇ ਕਿ ਜਿਹੜਾ dera mukhi Gurmeet Ram Rahim ਹੈ, ਉਹ ਦੋ ਸਾਧਵੀਆਂ ਸੀ, ਦੋ ਭੈਣਾਂ ਸੀ ਜਿਹੜੀਆਂ ਕਿ ਡੇਰੇ ਦੀਆਂ ਸ਼ਰਧਾਲੂ ਸੀ, ਉਹਨਾਂ ਦੇ ਬਲਾਤਕਾਰ ਦੇ ਕੇਸ ਦੇ ਵਿੱਚ ਤੇ ਮਰਡਰ ਦਾ ਜਿਹੜਾ ਕੇਸ ਹੈ, ਕਤਲ ਕੇਸ ਹੈ ਜਿਹੜਾ, ਉਸ ਕੇਸ ਦੇ ਵਿੱਚ ਉਹ ਵੀਹ ਵੀਹ ਸਾਲ ਦੀ ਜਿਹੜੀ ਕੈਦ ਹੈ ਉਹ ਕੱਟ ਰਿਹਾ ਹੈਗਾ, ਜੇਲ੍ਹ ਦੇ ਵਿੱਚ ਬੰਦ ਹੈ। ਜਦੋਂ ਤੋਂ ਗੁਰਮੀਤ ਰਾਮ ਰਹੀਮ ਨੂੰ ਸਜ਼ਾ ਹੋਈ ਹੈ, ਉਸ ਤੋਂ ਬਾਅਦ ਉਹ ਕਈ ਵਾਰੀ parole ਤੇ ਆ ਚੁੱਕਿਆ ਹੈ ਤੇ ਕਈ ਵਾਰੀ furlough ਤੇ ਬਾਹਰ ਆ ਚੁੱਕਿਆ ਹੈ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਕਿੰਨੀ ਵਾਰ parole ਤੇ ਬਾਹਰ ਆਇਆ ਤੇ ਕਿੰਨੀ ਵਾਰ furlough ਤੇ ਬਾਹਰ ਆਇਆ। ਤੇ ਜਿਵੇਂ ਕਿ ਦੋਸਤੋ ਅਸੀਂ ਦੇਖ ਰਹੇ ਹਾਂ ਕਿ ਗੁਰਮੀਤ ਰਾਮ ਰਹੀਮ ਹੈ ਜਿਹੜਾ, ਇਸ ਨੂੰ ਅਕਤੂਬਰ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਦਿਨ ਦੀ parole ਦਿੱਤੀ ਗਈ ਸੀਗੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਮਈ ਦੋ ਹਜ਼ਾਰ ਇੱਕੀ ਦੇ ਵਿੱਚ ਉਸ ਨੂੰ ਬਾਰਾਂ ਘੰਟਿਆਂ ਦੀ parole ਤੇ ਛੱਡਿਆ ਗਿਆ ਸੀਗਾ, ਸਿਰਫ ਬਾਰਾਂ ਘੰਟਿਆਂ ਦੀ, ਠੀਕ ਹੈ ਜੀ। ਤੇ ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ, ਵੋਟਾਂ ਤੋਂ ਪਹਿਲਾਂ Ram Rahim ਨੂੰ ਇੱਕੀ ਦਿਨਾਂ ਦੀ parole ਮਿਲੀ ਸੀਗੀ ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ। ਫਿਰ ਹਰਿਆਣੇ ਦੇ ਵਿੱਚ ਵੋਟਾਂ ਸੀਗੀਆਂ, ਉਹਨਾਂ ਤੋਂ ਪਹਿਲਾਂ ਜੂਨ ਦੋ ਹਜ਼ਾਰ ਬਾਈ ਦੇ ਵਿੱਚ ਗੁਰਮੀਤ ਰਾਮ ਰਹੀਮ ਨੂੰ ਫਿਰ ਤੀਹ ਦਿਨਾਂ ਦੀ parole ਮਿਲੀ। ਤੇ ਉਸ ਤੋਂ ਬਾਅਦ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਸਾਹ ਸਤਨਾਮ ਸਿੰਘ ਜੀ ਦੇ ਜਨਮ ਦਿਵਸ ਤੇ ਉਹਦਾ ਜਿਹੜਾ ਸਮਾਗਮ ਸੀਗਾ, ਉਸ ਦੇ ਵਿੱਚ ਹਿੱਸਾ ਲੈਣ ਦੇ ਲਈ ਉਸ ਨੂੰ ਚਾਲੀ ਦਿਨਾਂ ਦੀ parole ਦਿੱਤੀ ਗਈ। ਤੇ ਉਸ ਤੋਂ ਬਾਅਦ ਫਿਰ ਹਰਿਆਣੇ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਸੀਗੀਆਂ, ਵੋਟਾਂ ਸੀ, ਉਹਨਾਂ ਤੋਂ ਪਹਿਲਾਂ ਜੁਲਾਈ ਦੋ ਹਜ਼ਾਰ ਤੇਈ ਦੇ ਵਿੱਚ Ram Rahim ਨੂੰ ਤੀਹ ਦਿਨਾਂ ਦੀ ਪੈਰੋਲ ਮਿਲੀ ਤੇ ਫਿਰ ਰਾਜਸਥਾਨ ਦੇ ਵਿੱਚ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਉਨੱਤੀ ਦਿਨਾਂ ਦੀ ਪੈਰੋਲ ਮਿਲੀ ਸੀਗੀ। ਤੇ ਫਿਰ ਗੱਲ ਆ ਗਈ ਜੀ ਉੱਨੀ ਜਨਵਰੀ ਦੋ ਹਜ਼ਾਰ ਚੌਵੀ ਦੀ, ਫਿਰ ਉਹਨਾਂ ਨੂੰ ਪੰਜਾਹ ਦਿਨਾਂ ਦੀ ਪੈਰੋਲ ਦਿੱਤੀ ਗਈ। ਫਿਰ ਆ ਗਈ ਜੀ ਗੱਲ ਤੇਰਾਂ ਅਗਸਤ ਦੋ ਹਜ਼ਾਰ ਚੌਵੀ ਦੀ, ਹਰਿਆਣਾ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ, ਵੋਟਾਂ ਤੋਂ ਪਹਿਲਾਂ ਫਿਰ ਇੱਕੀ ਦਿਨਾਂ ਦੇ ਲਈ ਛੱਡਿਆ ਗਿਆ। ਫਿਰ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਹਰਿਆਣਾ ਦੀਆਂ ਚੋਣਾਂ ਤੋਂ ਪਹਿਲਾਂ ਵੀ ਉਹਨਾਂ ਨੂੰ ਵੀਹ ਦਿਨਾਂ ਦੀ ਪੈਰੋਲ ਦਿੱਤੀ ਗਈ ਸੀ। ਫਿਰ ਇਸੇ ਸਾਲ ਦੀ ਜੇ ਅਸੀਂ ਗੱਲ ਕਰੀਏ ਤਾਂ ਫਰਵਰੀ ਮਹੀਨੇ ਦੇ ਵਿੱਚ ਦਿੱਲੀ ਦੇ ਵਿੱਚ ਚੋਣਾਂ ਸੀ, ਵੋਟਾਂ ਸੀ, ਤੇ ਇਹਨਾਂ ਵੋਟਾਂ ਤੋਂ ਪਹਿਲਾਂ ਤੀਹ ਦਿਨਾਂ ਦੀ ਪੈਰੋਲ ਮਿਲੀ ਸੀ ਗੁਰਮੀਤ ਰਾਮ ਰਹੀਮ ਨੂੰ। ਹੁਣ ਤੁਸੀਂ ਆਪ ਕੈਲਕੂਲੇਟ ਕਰ ਸਕਦੇ ਹੋ ਕਿ ਉਹ ਕਿੰਨੀ ਵਾਰੀ ਬਾਹਰ ਆ ਚੁੱਕਿਆ, ਕਿੰਨੇ ਦਿਨਾਂ ਲਈ ਬਾਹਰ ਆ ਚੁੱਕਿਆ। ਡੇਰਾ ਮੁਖੀ ਜਿਹੜਾ ਹੈਗਾ ਗੁਰਮੀਤ ਰਾਮ ਰਹੀਮ, ਇਸ ਦੇ ਖਿਲਾਫ ਜਿਵੇਂ ਕਿ ਅਸੀਂ ਗੱਲ ਕੀਤੀ ਹੈ ਕਿ ਰੇਪ ਦੇ ਇਲਜ਼ਾਮ ਨੇਗੇ ਜਿਹੜੇ ਕਿ ਕੋਰਟ ਦੁਆਰਾ ਸਿੱਧ ਵੀ ਹੋ ਚੁੱਕੇ ਨੇ, ਤੇ ਮਰਡਰ ਦਾ ਜਿਹੜਾ ਕੇਸ ਹੈਗਾ, ਇਹਨਾਂ ਕੇਸਾਂ ਦੇ ਵਿੱਚ ਇਹ ਵੀਹ ਵੀਹ ਸਾਲ ਦੀ ਜਿਹੜੀ ਜੇਲ੍ਹ ਕੱਟ ਰਿਹਾ ਹੈਗਾ। ਤੇ ਦੋਸਤੋ, ਦੋ ਹਜ਼ਾਰ ਇੱਕੀ ਦੇ ਵਿੱਚ ਡੇਰਾ ਪ੍ਰਬੰਧਕ ਸੀਗਾ ਇੱਕ ਮੈਨੇਜਰ ਜਿਸ ਦਾ ਨਾਮ ਸੀਗਾ ਰਣਜੀਤ ਸਿੰਘ, ਉਸ ਦਾ ਕਤਲ ਹੋ ਗਿਆ ਸੀ, ਮਰਡਰ ਹੋ ਗਿਆ ਸੀ। ਸਾਜ਼ਿਸ਼ ਰਚਣ ਦੇ ਜਿਹੜੇ ਦੋਸ਼ ਲੱਗੇ ਸੀ ਉਹ ਡੇਰਾ ਮੁਖੀ ਤੇ ਲੱਗੇ ਸੀ, ਤੇ ਚਾਰ ਹੋਰ ਵਿਅਕਤੀ ਸੀਗੇ ਜਿਹੜੇ ਕਿ ਡੇਰਾ ਮੁਖੀ ਨੇ ਕਹਿੰਦੇ ਭੇਜੇ ਸੀ ਉਸ ਨੂੰ ਮਾਰਨ ਦੇ ਲਈ, ਖਤਮ ਕਰਨ ਦੇ ਲਈ, ਉਹ ਸੀਗੇ ਤੇ ਉਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ, ਸਜ਼ਾ ਹੋਈ। ਤੇ ਇੱਕ ਪੱਤਰਕਾਰ ਸੀਗਾ, ਉਸ ਦੇ ਕਤਲ ਦੇ ਜਿਹੜੇ ਦੋਸ਼ ਲੱਗੇ ਸੀਗੇ ਉਹ ਵੀ ਡੇਰਾ ਮੁਖੀ ਤੇ ਲੱਗੇ ਸੀਗੇ। ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਡੇਰਾ ਮੁਖੀ ਨੂੰ ਤੇ ਤਿੰਨ ਹੋਰ ਵਿਅਕਤੀਆਂ ਨੂੰ, ਲਗਭਗ ਸੋਲਾਂ ਸਾਲ ਪਹਿਲਾਂ ਇਹ ਪੱਤਰਕਾਰ ਦਾ ਕਤਲ ਹੋਇਆ ਸੀਗਾ। ਇਸ ਕੇਸ ਦੇ ਵਿੱਚ ਇਸ ਨੂੰ ਦੋਸ਼ੀ ਠਹਿਰਾਇਆ ਗਿਆ। ਤੇ ਦੋਸਤੋ, ਜੇ ਅਸੀਂ ਗੱਲ ਕਰੀਏ ਕਿ ਜਿਹੜਾ ਇਹ ਡੇਰਾ ਮੁਖੀ ਹੈ ਗੁਰਮੀਤ ਰਾਮ ਰਹੀਮ, ਇਹ ਵਾਰ-ਵਾਰ ਪੈਰੋਲ ਤੇ ਕਦੇ furlough ਤੇ ਬਾਹਰ ਆਉਂਦਾ ਰਹਿੰਦਾ ਹੈ ਤੇ ਕਿਤੇ ਨਾ ਕਿਤੇ ਕੁਨੈਕਸ਼ਨ ਵੋਟਾਂ ਨਾਲ ਵੀ ਜੁੜਦਾ ਜਿਹੜਾ ਦਿਖਦਾ ਹੈਗਾ ਆਪਾਂ ਨੂੰ। ਇਹ ਜਦੋਂ ਵੋਟਾਂ ਹੁੰਦੀਆਂ ਨੇ ਉਦੋਂ ਇਸ ਨੂੰ ਜੇਲ੍ਹ ਤੋਂ ਬਾਹਰ ਛੱਡਿਆ ਜਾਂਦਾ ਹੈ, ਕੱਢਿਆ ਜਾਂਦਾ ਹੈ। ਜਿਹੜਾ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਹੈ, ਇਸ ਨੂੰ ਵਾਰ-ਵਾਰ ਪੈਰੋਲ ਦੇਣ ਦੇ ਮਾਮਲੇ 'ਚ ਪਿਛਲੇ ਸਾਲ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਖਤੀ ਦਿਖਾਈ ਸੀਗੀ ਤੇ ਹਾਈ ਕੋਰਟ ਨੇ ਇਹ ਕਿਹਾ ਸੀ ਕਿ ਜੇ ਭਵਿੱਖ ਦੇ ਵਿੱਚ ਗੁਰਮੀਤ ਰਾਮ ਰਹੀਮ ਨੂੰ ਛੱਡਣਾ, ਜੇਲ੍ਹ ਤੋਂ ਬਾਹਰ ਕੱਢਣਾ, ਕੋਈ ਪੈਰੋਲ ਵਗੈਰਾ ਦੇਣੀ ਹੈ ਤਾਂ ਉਹ ਕੋਰਟ ਦੀ ਇਜਾਜ਼ਤ ਤੋਂ ਬਿਨਾਂ ਨਾ ਦਿੱਤੀ ਜਾਵੇ। ਦਰਅਸਲ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਸ ਨੇ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਜਿਹੜੀ ਵਾਰ-ਵਾਰ ਪੈਰੋਲ ਦਿੱਤੀ ਜਾਂਦੀ ਹੈ, furlough ਦਿੱਤੀ ਜਾਂਦੀ ਹੈ, ਉਸ ਨੂੰ ਚੁਣੌਤੀ ਦਿੱਤੀ ਸੀਗੀ ਹਾਈ ਕੋਰਟ ਦੇ ਵਿੱਚ। ਇਸੇ ਕਰਕੇ ਹਾਈ ਕੋਰਟ ਨੇ ਇਸ ਕੇਸ ਦੇ ਵਿੱਚ ਸਖਤੀ ਦਿਖਾਈ ਸੀਗੀ ਕਿ ਇਸ ਨੂੰ ਬਿਨਾਂ ਇਜਾਜ਼ਤ ਤੋਂ ਛੱਡਿਆ ਨਾ ਜਾਵੇ। ਤੇ ਥੋੜ੍ਹਾ ਜਿਹਾ ਦੋਸਤਾਂ ਦੀ ਜਾਣਕਾਰੀ ਦੇ ਲਈ ਇਹ ਵੀ ਅਸੀਂ ਦੇਖ ਲਈਏ ਕਿ ਜਿਹੜੀ ਪੈਰੋਲ ਹੁੰਦੀ ਹੈ ਉਹ ਕੀ ਹੈ। ਦੋਸਤੋ, ਜਿਹੜੀ ਪੈਰੋਲ ਹੈ ਉਹ ਇੱਕ ਟੈਂਪਰੇਰੀ ਰਾਹਤ ਹੈ।
ਜੋ ਕਿਸੇ ਕੈਦੀ ਨੂੰ ਉਸ ਦੇ ਚੰਗੇ ਆਚਰਣ ਦੀ ਸ਼ਰਤ ਤੇ ਦਿੱਤੀ ਜਾਂਦੀ ਹੈ। ਜੇ ਜੇਲ੍ਹ ਦੇ ਵਿੱਚ ਉਹਦਾ ਵਿਵਹਾਰ ਠੀਕ ਹੈ, ਚੰਗਾ ਹੈ, ਤਾਂ ਉਸ ਨੂੰ parole ਤੇ ਛੱਡਿਆ ਜਾਂਦਾ ਹੈ। ਠੀਕ ਹੈ ਜੀ। ਜੇ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਹੈਗਾ ਕਿ ਬਾਹਰ ਜਾ ਕੇ ਉਹ ਭੱਜ ਜੂਗਾ ਜਾਂ ਕੋਈ ਇਹੋ ਜਿਹੀ ਸਥਿਤੀ ਪੈਦਾ ਕਰ ਦੂਗਾ ਸਮਾਜ ਦੇ ਲਈ, ਠੀਕ ਹੈ ਜੀ, ਕਿ ਲਾਅ ਐਂਡ ਆਰਡਰ ਨੂੰ ਖਤਰਾ ਹੋਊਗਾ ਜਾਂ ਕੋਈ ਕ੍ਰਾਈਮ ਕਰ ਦੂਗਾ, ਜੇ ਇਸ ਤਰ੍ਹਾਂ ਦਾ ਕੋਈ ਡਰ ਨਹੀਂ ਹੈਗਾ, ਜੇਲ੍ਹ ਦੇ ਵਿੱਚ ਉਸ ਦਾ ਵਿਵਹਾਰ ਚੰਗਾ ਹੈ, ਆਚਰਣ ਚੰਗਾ ਹੈ, ਕਰੈਕਟਰ ਠੀਕ ਹੈ, ਤਾਂ ਫਿਰ ਉਸ ਨੂੰ ਇੱਕ ਟੈਂਪਰੇਰੀ ਰਾਹਤ ਦਿੱਤੀ ਜਾਂਦੀ ਹੈ parole ਦੇ ਰੂਪ ਵਿੱਚ। Parole ਦਾ ਜਿਹੜਾ ਮਕਸਦ ਹੈ, ਉਹ ਲੰਮੀ ਸਜ਼ਾ ਦੇ ਅਧੀਨ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਕੈਦੀ ਨੇ, ਉਹਨਾਂ ਨੂੰ ਉਹਨਾਂ ਦੇ ਪਰਿਵਾਰ ਦੇ ਨਾਲ ਜੋੜੀ ਰੱਖਣਾ ਹੈ, ਸਮਾਜ ਦੇ ਨਾਲ ਜੋੜੀ ਰੱਖਣਾ ਹੈ, ਉਸ ਦੇ ਯਾਰਾਂ ਦੋਸਤਾਂ ਦੇ ਨਾਲ ਜੋੜੀ ਰੱਖਣਾ ਹੈ। ਅਤੇ ਇਹ ਜਿਵੇਂ ਆਪਾਂ ਰਾਈਟ ਟੂ ਲਾਈਫ ਕਹਿ ਲਈਏ ਤਾਂ ਉਹਦੇ ਅੰਡਰ ਵੀ ਇਹਨੂੰ ਕੰਸੀਡਰ ਕੀਤਾ ਜਾ ਸਕਦਾ ਹੈ। Parole ਦੀਆਂ ਕੁਝ ਸ਼ਰਤਾਂ ਹੁੰਦੀਆਂ ਨੇ, ਠੀਕ ਹੈ ਜੀ। Parole ਦੀਆਂ ਸ਼ਰਤਾਂ ਸਜ਼ਾ ਅਤੇ ਦੋਸ਼ ਦੇ ਆਧਾਰ ਤੇ ਹੁੰਦੀਆਂ ਨੇ ਕਿ ਉਹ ਕਿੰਨੀ ਸਜ਼ਾ ਕੱਟ ਰਿਹਾ ਹੈ, ਕੀ ਉਹਨੇ ਦੋਸ਼ ਕੀਤਾ ਹੈ, ਕੀ ਜੁਰਮ ਕੀਤਾ ਹੈ। ਆਮ ਤੌਰ ਤੇ ਜਿਹੜੀ parole ਹੈ, ਉਹ ਇੱਕ ਨਿਰਧਾਰਤ ਸਮੇਂ ਦੇ ਲਈ ਦਿੱਤੀ ਜਾਂਦੀ ਹੈ, ਫਿਕਸਡ ਟਾਈਮ ਹੁੰਦਾ, ਸਮਾਂ ਹੁੰਦਾ ਹੈਗਾ। ਪਰ ਕਈ ਮਾਮਲਿਆਂ ਦੇ ਵਿੱਚ ਕੈਦੀ ਆਪਣੀ ਸਜ਼ਾ ਦਾ ਸਮਾਂ ਪੂਰਾ ਹੋਣ ਤੋਂ ਪਹਿਲਾਂ ਹੀ ਬਾਹਰ ਆ ਜਾਂਦਾ ਹੈਗਾ ਤੇ ਬਚੀ ਸਜ਼ਾ ਜੇਲ੍ਹ ਤੋਂ ਬਾਹਰ ਹੀ ਪੁਲਿਸ ਦੀ ਨਿਗਰਾਨੀ ਹੇਠ ਕੱਟਦਾ। ਇਸ ਤਰ੍ਹਾਂ ਵੀ ਕਈ ਵਾਰੀ ਹੁੰਦਾ ਹੈਗਾ। ਦੋਸਤੋ, parole ਹੈ ਜਿਹੜੀ, ਉਹ ਕਈ ਤਰ੍ਹਾਂ ਦੀ ਹੋ ਸਕਦੀ ਹੈਗੀ। ਜਿਹੜੀ ਕਸਟਡੀ parole ਹੈ, ਉਹ ਲਗਭਗ ਛੇ ਕੁ ਘੰਟਿਆਂ ਦੇ ਲਈ ਬਹੁਤ ਹੀ ਗੰਭੀਰ ਸਥਿਤੀਆਂ ਦੇ ਵਿੱਚ ਦਿੱਤੀ ਜਾਂਦੀ ਹੈਗੀ, ਜਿਵੇਂ ਕੋਈ ਘਰ ਦੇ ਵਿੱਚ ਡੈਥ ਹੋ ਗਈ ਜਾਂ ਕੋਈ ਹੋਰ ਕੋਈ ਇਸ ਤਰ੍ਹਾਂ ਦੀ ਐਮਰਜੈਂਸੀ ਹੈਗੀ ਹੈ, ਤਾਂ ਫਿਰ ਇਹ ਜਿਹੜੀ ਛੇ ਕੁ ਘੰਟਿਆਂ ਦੀ parole ਹੈ ਜਿਹੜੀ ਦਿੱਤੀ ਜਾਂਦੀ ਹੈ, ਜਾਂ ਇਸ ਤੋਂ ਵੀ ਘੱਟ ਹੋ ਸਕਦੀ ਹੈ। ਜਿਵੇਂ ਕਿ ਅਸੀਂ ਬਲਵੰਤ ਸਿੰਘ ਰਾਜੋਆਣਾ ਦੇ ਕੇਸ ਵਿੱਚ ਦੇਖਿਆ ਕਿ ਉਹਨਾਂ ਨੂੰ ਬਹੁਤ ਹੀ ਘੱਟ ਸਮੇਂ ਦੇ ਲਈ parole ਮਿਲੀ ਸੀ ਜਦੋਂ ਉਹਨਾਂ ਦੇ ਭਰਾ ਦੀ ਡੈਥ ਹੋ ਗਈ ਸੀਗੀ। ਤੇ ਅੱਗੇ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਜਿਹੜੀ ਇਹ parole ਹੈ, ਜੇ ਕਿਸੇ ਪਰਿਵਾਰਕ ਮੈਂਬਰ ਦੀ ਮੌਤ, ਜਿਵੇਂ ਅਸੀਂ ਗੱਲ ਕੀਤੀ ਹੈ, ਜਾਂ ਕਿਸੇ ਕਰੀਬੀ ਦੀ, ਜਾਂ ਕੋਈ ਘਰ ਦੇ ਵਿੱਚ ਕੋਈ ਵਿਆਹ ਹੈ, ਕੋਈ ਸਮਾਗਮ ਹੈਗਾ ਐਸਾ, ਪਰਿਵਾਰ ਦੇ ਵਿੱਚ ਕਿਸੇ ਗੰਭੀਰ ਰੂਪ ਦੇ ਵਿੱਚ ਕੋਈ ਇਹੋ ਜਿਹੀ ਬਿਮਾਰੀ ਹੋ ਜੇ, ਠੀਕ ਹੈ ਜੀ, ਉਸ ਦੀ ਸੂਰਤ ਦੇ ਵਿੱਚ, ਜਾਂ ਫਿਰ ਕੋਈ ਇਹੋ ਜਿਹੀ ਹੋਰ ਐਮਰਜੈਂਸੀ ਹੋਵੇ, ਤਾਂ ਉਸ ਸਥਿਤੀ ਦੇ ਵਿੱਚ Deputy Inspector General of Police ਹੈ ਜਿਹੜਾ, ਜਾਂ ਡਿਵੀਜ਼ਨਲ ਕਮਿਸ਼ਨਰ ਹੁੰਦਾ ਜਿਹੜਾ, ਉਸ ਦੀ ਆਗਿਆ ਦੇ ਨਾਲ ਕਸਟਡੀ parole ਦਿੱਤੀ ਜਾਂਦੀ ਹੈਗੀ। ਤੇ ਜੇ ਅਸੀਂ ਅੱਗੇ ਗੱਲ ਕਰੀਏ, ਜਿਹੜੇ ਅੰਡਰ ਟਰਾਇਲ ਵਿਅਕਤੀ ਹੁੰਦੇ ਨੇ, ਜੋ ਜੇਲ੍ਹ ਦੇ ਵਿੱਚ ਬੰਦ ਹੁੰਦੇ ਨੇ, ਉਹ ਵੀ ਕਸਟਡੀ parole ਦੇ ਲਈ ਅਪਲਾਈ ਕਰ ਸਕਦਾ ਹੈਗਾ। ਠੀਕ ਹੈ ਜੀ। ਜਿਹੜੀ parole ਹੈ, ਇਹੋ ਜੇਲ੍ਹ ਸੁਪਰਇੰਟੈਂਡੈਂਟ ਵੱਲੋਂ ਦਿੱਤੀ ਜਾਂਦੀ ਹੈ, ਲਿਖਤੀ ਰੂਪ ਦੇ ਵਿੱਚ ਜਾਰੀ ਕੀਤੀ ਜਾਂਦੀ ਹੈ। ਕਸਟਡੀ parole ਦੇ ਦੌਰਾਨ ਜਿਹੜੀ ਪੁਲਿਸ ਹੈ, ਉਹ ਲਗਾਤਾਰ ਉਸ ਕੈਦੀ ਦੇ ਨਾਲ, ਉਸ ਵਿਅਕਤੀ ਦੇ ਨਾਲ ਰਹਿੰਦੀ ਹੈ ਕਿ ਉਹ ਭੱਜ ਨਾ ਜਾਵੇ, ਲੁਕ ਨਾ ਜਾਵੇ, ਛਿਪ ਨਾ ਜਾਵੇ। ਕੈਦੀ ਦੀ ਹਰ ਤਰ੍ਹਾਂ ਦੀ ਜਿਹੜੀ ਐਕਟੀਵਿਟੀ ਹੁੰਦੀ ਹੈ, ਗਤੀਵਿਧੀ ਹੁੰਦੀ ਹੈ, ਉਸ ਤੇ ਸਖਤ ਨਜ਼ਰ ਰੱਖੀ ਜਾਂਦੀ ਹੈਗੀ।
ਮਤਲਬ ਉਸ 'ਤੇ ਚੰਗਾ ਸਖਤ ਪਹਿਰਾ ਲਗਾਇਆ ਜਾਂਦਾ ਹੈ ਕਿ ਉਹ ਬਚ ਨਾ ਜਾਵੇ, ਕਿਤੇ ਦੁਬਾਰਾ ਨਾ ਹੀ ਮਿਲੇ। ਇਸੇ ਤਰ੍ਹਾਂ ਜਿਹੜੀ ਰੈਗੂਲਰ ਰੈਗੂਲਰ ਪੈਰੋਲ ਹੁੰਦੀ ਹੈ, ਉਹ ਵੀ ਸ਼ਰਤਾਂ 'ਤੇ ਨਿਰਭਰ ਕਰਦੀ ਹੈ, ਪਰ ਇਸ ਦੇ ਵਿੱਚ ਕੈਦੀ ਇੱਕ ਤੋਂ ਵੱਧ ਸਮੇਂ ਦੇ ਲਈ ਬਾਹਰ ਰਹਿ ਸਕਦਾ ਹੈਗਾ। ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਹੈ ਕਿ ਜਿਹੜੀ ਲੰਮੀ ਸਜ਼ਾ ਕੱਟ ਰਹੇ ਨੇ, ਉਹਨਾਂ ਕੈਦੀਆਂ ਨੂੰ ਉਹਨਾਂ ਦੇ ਆਚਰਣ ਦੇ ਆਧਾਰ 'ਤੇ ਪੈਰੋਲ ਦਿੱਤੀ ਜਾਂਦੀ ਹੈ। ਜਿਹੜੀ ਇਹ ਰੈਗੂਲਰ ਪੈਰੋਲ ਹੁੰਦੀ ਹੈ, ਉਹ ਉਹਨਾਂ ਦੇ ਆਚਰਣ ਦੇ ਆਧਾਰ 'ਤੇ, ਵਿਵਹਾਰ ਦੇ ਆਧਾਰ 'ਤੇ, ਤਾਂ ਜੋ ਉਹ ਸਮਾਜ ਦੇ ਨਾਲ ਜੁੜੇ ਰਹਿਣ ਅਤੇ ਸਜ਼ਾ ਜਿਹੜੀ ਉਹ ਮੁਕੰਮਲ ਹੋਣ ਤੋਂ ਬਾਅਦ ਉਹ ਫਿਰ ਬਾਅਦ ਦੇ ਵਿੱਚ ਆਮ ਵਰਗਾ ਜੀਵਨ ਹੈ, ਉਹਨਾਂ ਦੀ ਜ਼ਿੰਦਗੀ ਹੈ, ਉਹ ਬਤੀਤ ਕਰ ਸਕਣ ਅਤੇ ਇਹ ਨਾ ਹੋਵੇ ਕਿ ਉਹਨਾਂ ਨੂੰ ਇੱਕ ਵਾਰੀ ਅੰਦਰ ਕਰਕੇ ਬਾਹਰ ਆਉਣ ਹੀ ਨਾ ਦਿੱਤਾ ਜਾਏ, ਸਮਾਜ ਦੇ ਨਾਲੋਂ ਜਮੀ ਕੱਟ ਹੋ ਜਾਣਾ, ਉਹਨਾਂ ਦਾ ਕੋਈ ਰਾਬਤਾ ਹੀ ਨਾ ਕਾਇਮ ਰਹੇ। ਠੀਕ ਹੈ ਜੀ। ਤਾਂ ਕਰਕੇ ਇਸ ਪੈਰੋਲ ਦਾ ਪਰਪਜ਼ ਇਹੀ ਹੁੰਦਾ ਕਿ ਉਹ ਸਮਾਜ ਦੇ ਨਾਲ ਜੁੜੇ ਰਹਿਣ ਅਤੇ ਜਦੋਂ ਉਹ ਜੇਲ੍ਹ ਕੱਟ ਕੇ ਆਪਣੀ ਸਜ਼ਾ ਪੂਰੀ ਕਰਕੇ ਬਾਹਰ ਆਉਣ ਤਾਂ ਉਹ ਸਮਾਜ ਦੇ ਵਿੱਚ ਇੱਕ ਵਧੀਆ ਜੀਵਨ ਬਤੀਤ ਕਰ ਸਕਣ। ਪੈਰੋਲ ਦੇ ਲਈ ਕੁਝ ਸ਼ਰਤਾਂ ਵੀ ਹੋ ਸਕਦੀਆਂ ਨੇ, ਜਿਵੇਂ ਕਿ ਜੇ ਅਸੀਂ ਪਹਿਲੀ ਸ਼ਰਤ ਦੀ ਗੱਲ ਕਰੀਏ ਕਿ ਜੇ ਕਿਸੇ ਵਿਅਕਤੀ ਨੇ ਰੈਗੂਲਰ ਪੈਰੋਲ ਦੇ ਲਈ ਅਪਲਾਈ ਕਰਨਾ ਹੈ ਤਾਂ ਉਸਨੇ ਜੇਲ੍ਹ ਦੇ ਵਿੱਚ ਘੱਟੋ ਘੱਟ ਇੱਕ ਸਾਲ ਦਾ ਸਮਾਂ ਜ਼ਰੂਰ ਬਤੀਤ ਕਰ ਲਿਆ ਹੋਵੇ ਅਤੇ ਜਦੋਂ ਉਹ ਜੇਲ੍ਹ ਦੇ ਵਿੱਚ ਰਿਹਾ ਹੋਵੇ, ਜਿੰਨਾ ਵੀ ਸਮਾਂ ਉਸਨੇ ਬਤੀਤ ਕੀਤਾ ਹੋਵੇ, ਉਸ ਟਾਈਮ ਦੇ ਦੌਰਾਨ ਉਸ ਦਾ ਜਿਹੜਾ ਆਚਰਣ ਹੈ, ਜਿਹੜਾ ਵਿਵਹਾਰ ਹੈ, ਉਹ ਵੀ ਚੰਗਾ ਰਿਹਾ ਹੋਵੇ। ਅਤੇ ਜੇ ਅਸੀਂ ਗੱਲ ਕਰੀਏ ਕਿ ਜੇ ਕਿਸੇ ਵਿਅਕਤੀ ਨੇ ਦੁਬਾਰਾ ਤੋਂ ਬਾਹਰ ਆਉਣਾ ਹੈ, ਜਿਵੇਂ ਕਿ ਗੁਰਮੀਤ ਰਾਮ ਰਹੀਮ ਆਉਂਦਾ ਰਹਿੰਦਾ ਹੈ, ਤਾਂ ਉਸ ਦਾ ਜਿਹੜਾ ਬਾਹਰ ਦਾ ਆਚਰਣ ਹੈ, ਜਦੋਂ ਉਹ ਬਾਹਰ ਰਿਹਾ ਹੋਵੇ, ਉਹ ਵੀ ਦੇਖਿਆ ਜਾਊਗਾ ਕਿ ਉਹਦਾ ਜਿਹੜਾ ਬਾਹਰ ਦਾ ਆਚਰਣ ਹੈ, ਵਿਵਹਾਰ ਹੈ, ਉਹ ਵੀ ਚੰਗਾ ਹੋ ਹੋਵੇ ਅਤੇ ਉਸਨੇ ਕੋਈ ਇਹੋ ਜਿਹਾ ਕੰਮ ਨਾ ਕੀਤਾ ਹੋਵੇ ਜਿਹੜਾ ਕਿ ਕਾਨੂੰਨ ਦੇ ਖਿਲਾਫ ਹੋਵੇ, ਜਿਹੜਾ ਕਿ ਗੈਰ ਕਾਨੂੰਨੀ ਹੋਵੇ। ਅਤੇ ਇਸ ਤੋਂ ਇਲਾਵਾ ਕਈ ਹੋਰ ਵੀ ਸ਼ਰਤਾਂ ਹੋ ਸਕਦੀਆਂ ਨੇ, ਜਿਵੇਂ ਕਿ ਕੋਈ ਇਲਾਕਾ ਜਿਹੜਾ ਉਹ ਨਿਰਧਾਰਤ ਕੀਤਾ ਜਾ ਸਕਦਾ ਹੈ, ਕੋਈ ਜਗ੍ਹਾ ਨਿਰਧਾਰਤ ਕੀਤੀ ਜਾ ਸਕਦੀ ਹੈ ਕਿ ਉਹ ਫਲਾਣੀ ਜਗ੍ਹਾ ਰਹੇਗਾ, ਫਲਾਣੀ ਜਗ੍ਹਾ ਨਹੀਂ ਜਾਏਗਾ, ਇੰਨਾ ਟਾਈਮ ਰਹੇਗਾ। ਠੀਕ ਹੈ ਜੀ। ਇਸ ਤੋਂ ਇਲਾਵਾ ਕੁਝ ਹੋਰ ਸ਼ਰਤਾਂ ਵੀ ਤੈਅ ਕੀਤੀਆਂ ਜਾ ਸਕਦੀਆਂ ਨੇ। ਕਈ ਉਹ ਕੋਈ ਕਿਸੇ ਗੈਰ ਕਾਨੂੰਨੀ ਗਤੀਵਿਧੀ ਦੇ ਵਿੱਚ ਨਹੀਂ ਪਊਗਾ, ਕੋਈ ਜਿਵੇਂ ਨਸ਼ੇ ਦਾ ਕਾਰੋਬਾਰ ਅਸੀਂ ਕਹਿ ਲਈਏ, ਕੋਈ ਸ਼ਰਾਬ ਦਾ ਇਸਤੇਮਾਲ ਅਸੀਂ ਕਹਿ ਲਈਏ, ਇਸ ਤਰ੍ਹਾਂ ਦੀ ਕੋਈ ਐਕਟੀਵਿਟੀ, ਕੋਈ ਇਸ ਤਰ੍ਹਾਂ ਦਾ ਕੰਮ ਨਹੀਂ ਕਰੂਗਾ। ਅਤੇ ਪੈਰੋਲ ਅਫਸਰ ਨੂੰ ਹੈ ਜਿਹੜਾ ਸਮੇਂ-ਸਮੇਂ 'ਤੇ ਆਪਣੀ ਟਾਈਮ ਟੂ ਟਾਈਮ ਆਪਣੀ ਰਿਪੋਰਟ ਦੇਊਗਾ। ਠੀਕ ਹੈ ਜੀ। ਅਤੇ ਕਿਸੇ ਤਰ੍ਹਾਂ ਦੀ ਕੋਈ ਗੈਰ ਕਾਨੂੰਨੀ ਐਕਟੀਵਿਟੀ ਦੇ ਵਿੱਚ ਨਹੀਂ ਪਊਗਾ। ਅਤੇ ਇਸ ਤੋਂ ਇਲਾਵਾ ਆਪਣੇ ਜਿਹੜੇ ਉਹਦੇ ਕੀਤੇ ਹੋਏ ਕਾਰਨਾਮੇ ਨੇ, ਅਪਰਾਧ ਨੇ, ਜੁਰਮ ਨੇ, ਉਸਦੇ ਜਿਹੜੇ ਪੀੜਤ ਨੇਗੇ, ਉਹਨਾਂ ਪੀੜਤਾਂ ਦੇ ਨਾਲ ਕਿਸੇ ਵੀ ਤਰ੍ਹਾਂ ਉਹ ਕੋਈ ਰਾਬਤਾ ਨਹੀਂ ਕਾਇਮ ਕਰੂਗਾ। ਠੀਕ ਹੈ ਜੀ। ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਨਹੀਂ ਕਰੂਗਾ। ਪੈਰੋਲ ਦੇ ਦੌਰਾਨ ਉਹ ਕਿਸੇ ਅਜਿਹੇ ਇਲਾਕੇ ਦੇ ਵਿੱਚ ਨਹੀਂ ਰਹਿ ਸਕਦਾ ਜਿੱਥੇ ਵੋਟਾਂ ਪੈ ਰਹੀਆਂ ਹੋਣ, ਚੋਣਾਂ ਹੋ ਰਹੀਆਂ ਹੋਣ। ਇਹ ਵੀ ਸ਼ਰਤ ਲਗਾਈ ਜਾ ਸਕਦੀ ਹੈ, ਜਿਵੇਂ ਕਿ ਗੁਰਮੀਤ ਰਾਮ ਰਹੀਮ ਦੇ ਸੰਬੰਧ 'ਚ ਜੇ ਅਸੀਂ ਗੱਲ ਕਰੀਏ ਤੇ ਇੱਕ ਨੋਟ ਕਰਨ ਵਾਲੀ ਗੱਲ ਹੈ ਜਿਹੜੀ, ਜਿੰਨਾ ਟਾਈਮ ਉਹਨੂੰ ਬਾਹਰ ਛੱਡਿਆ ਗਿਆ, ਜਿੰਨੇ ਟਾਈਮ ਦੀ ਉਸ ਨੂੰ ਪੈਰੋਲ ਮਿਲੀ ਹੈ, ਓਨਾ ਟਾਈਮ ਹੀ ਉਹ ਬਾਹਰ ਰਹੂਗਾ। ਜਦੋਂ ਸਮਾਂ ਪੂਰਾ ਹੋ ਗਿਆ ਤਾਂ ਫਿਰ ਨਾਲ ਦੀ ਨਾਲ ਅੰਦਰ ਜਾਣਾ, ਜੇ ਨਹੀਂ ਜਾਊਗਾ ਤਾਂ ਫਿਰ ਸਜ਼ਾ ਦੀ ਹੋਰ ਵੀ ਤਜਵੀਜ਼ ਹੈਗੀ ਹੈਗੀ। ਇਹ ਵੀ ਧਿਆਨ ਵਿੱਚ ਰੱਖਣ ਵਾਲੀ ਗੱਲ ਹੈ। ਤੇ ਹੁਣ ਥੋੜ੍ਹਾ ਜਿਹਾ ਅਸੀਂ furlough 'ਤੇ ਵੀ ਗੱਲ ਕਰ ਲੈਂਦੇ ਹਾਂ ਕਿ furlough ਕੀ ਹੈ। ਪਹਿਲਾਂ ਤਾਂ ਇਹੀ ਮੰਨ ਲਓ ਕਿ ਜਿਹੜੀ furlough ਹੁੰਦੀ ਹੈ ਉਹ ਪੈਰੋਲ ਦੇ ਵਾਂਗ ਹੀ ਹੁੰਦੀ ਹੈ, ਪਰ ਇਸ ਦੇ ਵਿੱਚ ਜਿਹੜਾ ਫਰਕ ਹੈ ਪੈਰੋਲ ਤੇ furlough ਦੇ ਵਿੱਚ, ਉਹ ਇਹ ਹੈ ਕਿ ਜਿਹੜੀ furlough ਹੁੰਦੀ ਹੈ ਉਹ ਸਿਰਫ ਲੰਮੀ ਸਜ਼ਾ ਕੱਟ ਰਹੇ ਕੈਦੀ ਨੂੰ ਹੀ ਦਿੱਤੀ ਜਾ ਸਕਦੀ ਹੈਗੀ। furlough ਜਿਵੇਂ ਕਿ ਗੁਰਮੀਤ ਰਾਮ ਰਹੀਮ ਨੂੰ furlough ਮਿਲਦੀ ਹੈਗੀ, ਜਿੰਨੇ ਟਾਈਮ ਦੇ ਲਈ furlough ਦਿੱਤੀ ਜਾਂਦੀ ਹੈ, ਨੋਟ ਕਰਨ ਵਾਲੀ ਜਿਹੜੀ ਗੱਲ ਹੈਗੀ, ਓਨਾ ਟਾਈਮ ਕੈਦੀ ਦੀ ਕੈਦ ਦੇ ਸਮੇਂ ਦੇ ਵਿੱਚੋਂ ਮਾਫ ਸਮਝਿਆ ਜਾਂਦਾ ਹੈਗਾ। ਠੀਕ ਹੈ ਜੀ। ਤੇ ਜਿਹੜੀ furlough ਹੁੰਦੀ ਹੈ ਉਹ ਜੇਲ੍ਹ ਤੋਂ ਇੱਕ ਛੁੱਟੀ ਦੇ ਵਾਂਗ ਹੁੰਦੀ ਹੈਗੀ। ਇਹ ਹਰੇਕ ਕੈਦੀ ਦਾ ਹੱਕ ਹੁੰਦਾ ਜਿਹੜੀ furlough ਹੁੰਦੀ ਹੈ। ਇਸ ਦੀ ਜਿਹੜੀ ਮਿਆਦ ਹੈ ਉਹ ਚੌਦਾਂ ਦਿਨਾਂ ਦੇ ਲਈ ਹੁੰਦੀ ਹੈ, ਪਰ ਜੇਲ੍ਹ ਸੁਪਰਡੈਂਟ ਨੂੰ ਅਰਜ਼ੀ ਜਮ੍ਹਾਂ ਕਰਾਉਣ ਤੋਂ ਬਾਅਦ ਕੁਝ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਇਸ ਦੇ ਵਿੱਚ ਵਾਧਾ ਵੀ ਕਰਵਾਇਆ ਜਾ ਸਕਦਾ ਹੈ। ਜਿਵੇਂ ਕਿ ਅਸੀਂ ਗੱਲ ਕੀਤੀ ਹੈ ਕਿ ਗੁਰਮੀਤ ਰਾਮ ਰਹੀਮ ਨੂੰ ਇੱਕੀ ਦਿਨਾਂ ਦੀ furlough ਮਿਲੀ ਹੈ, ਪਹਿਲਾਂ ਵੀ ਕਈ ਵਾਰੀ ਮਿਲੀ ਹੈਗੀ। ਇਸ ਤਰ੍ਹਾਂ ਇਸ ਦੇ ਵਿੱਚ ਵਾਧਾ ਵੀ ਕੀਤਾ ਜਾ ਸਕਦਾ ਹੈਗਾ। ਤੇ ਦੋਸਤੋ, ਜਿਹੜੀ furlough ਹੈ ਇਹ ਇੱਕ ਕਿਸਮ ਦਾ ਰਿਵਾਰਡ ਹੈ, ਇਹ ਇੱਕ ਕਿਸ ਕਿਸਮ ਦਾ ਤੁਸੀਂ ਇਨਾਮ ਸਮਝ ਸਕਦੇ ਹੋ। ਜਿਵੇਂ ਕਿ ਅਸੀਂ ਗੂਗਲ ਪੇ 'ਤੇ, ਪੇਟੀਐਮ 'ਤੇ, ਫੋਨ ਪੇ 'ਤੇ ਕਈ ਵਾਰੀ ਸਾਨੂੰ ਰਿਵਾਰਡ ਮਿਲਦੇ ਨੇ ਟ੍ਰਾਂਜੈਕਸ਼ਨਾਂ ਜਦੋਂ ਕਰਦੇ ਹਾਂ। ਇਹ ਸਜ਼ਾ ਦੀ ਮਾਫੀ ਹੈ, ਇਹ ਸਮਝ ਲਓ ਜਿਹੜੀ furlough ਹੈ। ਤੇ ਵੀਡੀਓ ਨੂੰ ਹੋਰ ਬਹੁਤਾ ਜ਼ਿਆਦਾ ਲੰਮਾ ਨਹੀਂ ਕਰਾਂਗੇ। ਇਹੀ ਅੱਜ ਦੀ ਇੱਕ ਜਿਹੜੀ latest news ਸੀਗੀ, ਜਿਹੜੀ ਕਿ ਗੁਰਮੀਤ ਰਾਮ ਰਹੀਮ ਦੇ ਸੰਬੰਧ ਵਿੱਚ ਸੀ। ਡੇਰਾ ਪ੍ਰੇਮੀਆਂ ਦੇ ਲਈ ਖੁਸ਼ਖਬਰੀ ਸੀ, ਵਿਰੋਧੀਆਂ ਦੇ ਲਈ ਬੁਰੀ ਖਬਰ ਸੀ। ਬਾਕੀ ਬਹੁਤ ਕੁਝ ਤੁਸੀਂ ਗੁਰਮੀਤ ਰਾਮ ਰਹੀਮ ਦੇ ਬਾਰੇ 'ਚ ਜਾਣਦੇ ਹੋ, ਤੁਸੀਂ ਸਾਰੇ ਸਿਆਣੇ ਹੋ, ਵਿਦਵਾਨ ਹੋ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।